ਫੜ ਜੀ, ਮਤਲਬ ਇੱਕ ਜੀ ਲਿਮਿਟ ਦਾ ਨਾ ਫੜ ਯਾਰ।
ਨਿਬੜੋ ਜੀ।
ਬਾਹਰੋਂ ਮੈਂ ਹਜ਼ਾਰ ਹਜ਼ਾਰ ਪਾਉਣਾ।
ਹਾਂ, ਪਾ ਦੇ ਪਾ ਦੇ।
ਨਹੀਂ ਹੋਣੀਆਂ, ਨਹੀਂ।
45,000 ਦੇ ਬੱਕਰੇ ਯਾਰ ਜੇ ਦੇਣੀਆਂ
55,000 ਦੀਆਂ ਬੱਕਰੀਆਂ ਲਿਜਾਨਾ। ਠੀਕ ਆ ਜੀ, ਦੱਸ।
ਤਾਂ ਪੂਰੇ 50 ਦੇ ਬੱਕਰੇ ਹੋ ਗਏ ਯਾਰ, ਰੱਖ ਲੈ ਹੁਣ।
ਨਹੀਂ ਹੁੰਦੀਆਂ, ਨਹੀਂ ਹੁੰਦੀਆਂ ਜੀ, ਨਹੀਂ
ਹਜੇ ਵੀ ਨਹੀਂ ਹੁੰਦੀਆਂ ਹੈਗੀਆਂ, ਉਹ ਹਜੇ ਵੀ ਨਹੀਂ ਹੁੰਦੀਆਂ।
ਨਹੀਂ ਹੁੰਦੀਆਂ।
ਦੇਖਾ ਤਾਂ ਜਮਨ ਨਰਾਲੀ ਹੈ ਤਾਂ ਤੇਰੀ ਮਾਂ ਪੰਜ।
ਆ ਤਾਂ ਲਵੇ ਆ ਹਫਤਾ 10 ਦਿਨ 15 ਦਿਨ ਜ਼ੋਰ ਮਾਰ ਕੇ।
ਇਹੀ ਤੀ ਜਦਵੀਰ ਇੱਕ ਤਾਂ
ਹਾਂ, ਤੇ ਕਾ ਹੈ ਨਾ।
ਆ ਪੱਠਾ
ਕਿਹੜੀ ਆਹੀ?
ਚੱਲ।
ਉਰੇ ਆ, ਕੰਨ ਨਹੀਂ ਪਾ।
ਲੈ ਬਾਬਾ, ਇਹ ਕਰ ਹੁਣ ਗੱਲ ਦੇਣ ਵਾਲੀ ਕਰ ਬਾਈਆਂ ਨੂੰ ਵਿਚਾਰਿਆਂ ਨੂੰ, ਇਹਨਾਂ ਨਵਾਂ ਫਾਰਮ ਚਲਾਉਣਾ ਹੈ।
ਜਿਹਦਾ ਮੁੱਲ ਕਰਨਾ ਦੁਬਾਰੇ ਫਿਰ 75,000 ਆ, ਜੇ ਦੇਣ ਲੈਣ ਵਾਲੀ ਗੱਲ ਆ ਫਿਰ 60,000
ਅੱਛਾ,
ਛੱਡ ਦੇ ਬਾਬੇ, ਕੰਨ ਛੱਡੀ ਬੱਕਰੀ ਦਾ, ਛੱਡ ਦੇ।
ਆ।
60 ਤੋਂ ਜਮਾ ਘਟਦਾ ਨਹੀਂ, 60 ਤੋਂ ਘਟਦਾ ਨਹੀਂ।
ਹੈਂ? ਨਹੀਂ ਘਟਦਾ।
ਅਬ ਇੱਧਰ ਕਰਦੀ ਇਹਨੂੰ।
ਕੀ ਕਹੀਏ ਹੁਣ, ਕੀ ਕਹੇ ਆਪਾਂ, ਕੀ ਕਹੇ ਜਦੋਂ ਕਹਿੰਦਾ ਜ਼ਮੀਨ ਨਹੀਂ ਕਹਿੰਦਾ ਤੂੰ ਜਦੋਂ
ਕਹਿ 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 ਕਹਿ। ਕੋਈ ਨਾ, ਉਹ ਤਾਂ ਕੋਈ ਗੱਲ ਨਹੀਂ, ਤੂੰ ਬੋਲ।
ਆਹ ਦੋਏ ਨੇ।
42,000 ਦੇਣੀਆਂ ਨੇ
ਨਹੀਂ ਵੀਰੇ।
ਇਹਨਾਂ, 40 ਦਾ ਮੈਂ 42 ਦਾ 2000 ਵੱਧ ਚੱਕਤਾ।
ਹਾਂ ਠੀਕ।
ਆ ਜਾ ਉਰੇ, ਆ ਜਾ ਕਤਰੋਸ ਦੀ।
ਨਹੀਂ ਬਣਨਾ।
ਹੋਰ ਕਿੱਥੇ ਕਹਿੰਦੇ ਤੁਸੀਂ?
ਕੋਈ ਪੱਕੀ ਗੱਲ ਕਰ ਚਾਚਾ, ਜੇ ਬੱਕਰੀਆਂ ਲਿਜਾਣੀਆਂ ਨੇ, ਤੈਨੂੰ ਵੀ ਪਤਾ ਮਾਲ ਕਿੰਨੇ ਦਾ ਏ।
ਨਹੀਂ ਯਾਰ, ਮੈਂ ਤਾਂ ਯਾਰ ਹੁਣ ਤਾਂ ਲਾਇਆ
ਹਾਂ, ਸਾਡੀਆਂ ਵੀ ਖਰੀਦੀਆਂ ਹੋਈਆਂ ਨੇ ਘਰੋਂ, ਸਾਡੇ ਨੀ ਕਿਤੇ ਬਾੜਾ ਪੱਟ ਕੇ ਲਿਆਂਦਾ, ਠੀਕ ਹੈ ਨਾ?
ਯਾਰ, ਰੋਜ਼ ਉਹੀ ਬੱਕਰੀਆਂ ਵੇਚਦਾ, ਜਦੋਂ ਆਲਾ ਖੜੂਗਾ ਨਾ ਉੱਥੇ ਉੱਥੇ ਖੜਨਾ ਪੈਂਦਾ ਯਾਰ।
ਹਾਂ, ਨਹੀਂ ਗੱਲ ਅਗਲੇ ਆਪਾਂ ਅਗਲੇ ਨਾਲ ਕੋਈ ਉਹ ਨਹੀਂ, ਅਗਲੇ ਨੂੰ ਜਿੱਥੇ ਪੁੱਗਣਗੀਆਂ ਉੱਥੋਂ ਲਊਗਾ, ਇਹ ਕੋਈ ਗੱਲ ਨਹੀਂ ਹੈਗੀ। ਸੌਦਾ ਪੁੱਗਦੇ ਦਾ ਹੁੰਦਾ,
ਹਾਂ,
ਗੱਲ
ਠੀਕ ਆ? ਜੇ ਆਪਾਂ ਨੂੰ 12 3 ਮਹੀਨਿਆਂ ਦੀ
ਇੱਕ ਇੱਕ ਮਹੀਨੇ ਦੀ ਹੈ। ਓਹੋ,
ਉਹ ਤਾਂ ਲਵੇ ਉਹ ਆ ਵੀਰੇ 10 15 ਦਿਨ ਲਊ ਜ਼ੋਰ ਮਾਰ ਕੇ।
ਉਹਦਾ ਨਿਰਾਲੀ ਆ ਵੀਰੇ, ਸੂੰਦੀ ਆ 5-10 ਦਿਨਾਂ ਚ।
ਇਹਦਾ ਤਿਆਰੀ ਆ ਬਈ ਇਹਦਾ
ਜੇ ਤਾਂ ਇਹ ਨਹੀਂ ਪਤਾ 5-4
ਇਹਦਾ ਜਿਹਨੂੰ ਮਰਜ਼ੀ ਦਿਖਾ ਦੇ ਯਾਰ।
ਠੰਡਾ ਜੇ ਵੱਧ ਲੈ ਜੀ, ਵਧੀਆ ਠੰਡ ਨਿਕਲ ਜੂ ਯਾਰ।
ਦਿਨਾਂ ਵੀ ਸੂਪੇ।
10 ਦਿਨੇ ਲਊ ਮਸਾਂ।
ਚੱਲ ਕਿਹਾ ਜਿੱਥੇ ਤੱਕ ਕਰਦੇ ਉੱਥੇ ਤੱਕ।
ਆਹ ਫੜ ਜੀ, ਮਤਲਬ ਇੱਕ ਜੀ ਲਿਮਿਟ ਦਾ ਨਾ ਫੜ ਯਾਰ।
ਦੱਸੋ ਜੀ। ਨਿਬੜੋ ਜੀ।
ਬਾਹਰੋਂ ਮੈਂ ਹਜ਼ਾਰ ਹਜ਼ਾਰ ਪਾਉਣਾ।
ਹਾਂ, ਪਾ ਦੇ ਪਾ ਦੇ।
ਨਹੀਂ ਹੋਣੀਆਂ,
45,000 ਦੇ ਬੱਕਰੇ ਯਾਰ ਜੇ ਦੇਣੀਆਂ
ਠੀਕ ਨੇ ਯਾਰ ਹੁਣ।
ਨਹੀਂ ਹੋਣੀਆਂ ਜੀ, ਨਹੀਂ ਹੋਣੀਆਂ ਵੀਰੇ,
ਹੁਣ ਤੂੰ
ਉਹ ਠੀਕ ਨੇ ਯਾਰ।
ਨਹੀਂ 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 ਨਹੀਂ, ਇੰਨਾ ਫਰਕ ਵੀਰੇ, ਮੈਂ ਤੈਨੂੰ ਪਹਿਲਾਂ ਹੀ ਪੱਕਾ ਮੁੱਲ ਦੱਸ ਚੁੱਕਿਆ ਆ।
ਹੁਣ ਦੇਖੋ ਯਾਰ, ਹੁਣ ਕੀ ਗੱਲ ਆ ਹੁਣ ਯਾਰ, ਪੰਜ ਪਾ ਦਾਤਾ ਯਾਰ।
ਉਹ ਤਾਂ ਫਿਰ ਦੱਬ ਦਿੰਦੇ ਜਦੇ ਘੋੜਾ ਵੀ ਠੀਕ ਆ, ਉਹ ਦੇ ਦੇ ਬਾਬੇ।
ਫਿਰ ਹੁਣ ਕੀ ਗੱਲ ਰਹਿ ਗਈ ਹੁਣ ਯਾਰ, ਕਿੱਥੇ ਗੱਲ ਯਾਰ?
ਗੱਲ ਹੈਗੀ ਐ, ਗੱਲ ਹੈ ਹੀ ਨਹੀਂ ਕੁਛ।
ਨਹੀਂ ਬਣੀ ਗੱਲ, ਦੂਰ ਆ,
ਜੇ ਗੱਲ ਹੁੰਦੀ ਹੁੰਦੀ ਉਹਨੂੰ
ਹੈਂ, ਦੂਰ ਤਾਂ
ਦੂਰ ਆ
ਕਰਦਾ ਕਰਾਂ ਦੇ।
ਯਾਰ ਹੁਣ ਆਪਾਂ ਯਾਰ ਹੁਣ ਇਹ ਕਹਿੰਦੇ ਮੈਨੂੰ ਦੇਖੇ ਲੈ ਕੇ ਹੁਣ ਮੈਂ ਕੀ
ਕਿਵੇਂ
ਨਾ।
ਕਰਾਂ ਯਾਰ।
ਆਪਾਂ ਯਾਰ, ਆਪਾਂ ਬਾਈ ਲੈਣ ਵਾਲਾ ਤਾਂ ਕਹਿੰਦਾ ਵੀ ਮੈਨੂੰ ਸਸਤੀਆਂ ਮਿਲ ਜਾਣ, ਦੇਣ ਵਾਲਾ ਕਹਿੰਦਾ ਮੇਰੀਆਂ ਮਹਿੰਗੀਆਂ ਵਿਕ
ਬਿਲਕੁਲ ਹੁੰਦਾ।
ਹਾਂ, ਜਿਹਦਾ ਬਈ ਮਾੜੀ ਮੋਟੀ ਫਰਕ ਆ ਫਿਰ ਤਾਂ ਮੈਂ ਕੱਢ ਦੇਣਾ ਯਾਰ।
ਜਾਣ, ਠੀਕ ਹੈ ਨਾ? ਨਹੀਂ ਜੇ ਹੁੰਦਾ ਫਰਕ ਕੱਢ ਦਿੰਦੇ ਬੱਕਰੀਆਂ, 2000 ਮੈਨੂੰ ਘੱਟ ਦੇ ਦੇ
ਠੀਕ ਆ ਯਾਰ, ਹੁਣ ਪਹਿਲੀ ਵਾਰ ਅਸੀਂ ਪਹਿਲੀ ਵਾਰ ਲੈਣ ਆਏ ਅਸੀਂ।
ਇਹਦੇ ਵਿਚਾਰੇ ਪਹਿਲੀ ਵਾਰ ਲੈਣੇ ਆ ਯਾਰ।
ਵੀਰੇ। ਚੀਜ਼ਾਂ ਵੀ ਚੰਗੀਆਂ ਨੇ, ਅਸੀਂ ਵੀ ਖਰੀਦ ਕੇ ਲਿਆਏ ਵੱਡੇ ਭਾਈ।
ਠੀਕ ਆ ਹੁਣ ਯਾਰ।
ਹਾਂ, ਮੇਰੇ ਲੱਗੇ ਮੁੱਲ ਤੇ ਵੀ ਨਹੀਂ ਪਹੁੰਚਿਆ ਤੂੰ ਅਜੇ, ਜੇ ਲੱਗੇ ਮੁੱਲ ਤੇ ਵੀ ਨਹੀਂ ਪਹੁੰਚਿਆ ਚਾਚਾ
ਨਹੀਂ ਖੜ ਜਾ, ਜਿਹਦਾ ਥੋੜਾ ਘਣਾ ਫਰਕ ਆ ਫਿਰ ਤਾਂ ਮੈਂ ਕੱਢ ਦੇਣਾ।
ਉਹ 45 ਠੀਕ ਆ ਗੁਰੂ।
ਵੀਰੇ। ਜੇ ਠੀਕ ਹੁੰਦਾ ਮੈਂ ਯਾਰ ਫੜ ਹੀ ਲੈਂਦੇ, ਆਪਣਾ ਜੀ
ਫਿਰ ਤਾਂ ਫੜੇ ਲੈਂਦੇ।
ਹੁਣ ਫਿਰ ਕਿੱਥੇ ਕਹਿਣਾ ਤੂੰ ਕਿੱਥੇ ਕਹਿੰਦਾ ਹੁਣ ਇਹ ਦੱਸ ਯਾਰ।
ਕਰਦਾ ਗਾਹਕ ਨੂੰ ਮੋੜਨ ਦਾ। ਉਹ 2000 ਘੱਟ ਦੇ ਦੇ, 55,000 ਦੀਆਂ ਬੱਕਰੀਆਂ ਲਿਜਾਨਾ। ਠੀਕ ਆ ਜੀ।
ਬਾਬਾ ਵਿੱਚ ਜੇ ਇਹਨੂੰ ਫਸਾ ਦੇ ਗਾਣੀ ਆਹ ਗਾਣੀ ਗਲਤ ਕਰ ਖੜ ਜਾ ਇੱਥੇ ਖੜ ਜਾ।
ਮੈਂ ਤਾਂ ਹੁਣ ਬਾਈ ਜੋ ਹਾਂ ਚੜਦੇ ਨੇ ਯਾਰ, ਸਾਰਾ ਕੁਝ ਤਾਂ। ਹਾਂ,
ਹਾਂ,
ਇਹ ਦੋਨੇ ਗੱਭਣ ਸੀ ਬਾਬਾ ਹਨਾ?
ਦੋਨੇ ਗੱਭਣ
ਦੁੱਧ ਵੀ ਦਿੰਦੀਆਂ ਨੇ।
ਨਹੀਂ ਜੀ, ਸੂਣ ਵਾਲੀਆਂ।
ਸੂਣ ਵਾਲੀ
ਇੱਕ ਤਾਂ ਭਲੂਣ ਹੀ ਸੂੰਦੀ ਆ ਲੈਣਦਾਰਾ ਉਰਲੀ ਦਾ, ਚਿੱਟੀ ਡੱਬੀ ਆਹ, ਉਹ 5-4 ਦਿਨਾਂ ਦੀ ਸੂੰਦੀ ਆ ਹਫਤੇ 'ਚ।
ਆ ਚਿੱਟੀ ਜੀ। ਹਾਂ, ਜੋੜੀ ਇੱਕੋ ਜਿਹੀਆਂ ਨੇ ਨਾ ਉਹ ਦੋਨੇ।
ਹਾਂ, ਚੀਜ਼ ਆ ਯਾਰ ਕੋਈ।
ਆਪਾਂ ਵੀ ਯਾਰ ਬਾਈ ਮਾਲ ਵਧੀਆ ਲੱਗ ਜੇ, ਕਾਲਜਾ ਕੱਢ ਲੈਂਦੇ ਅਗਲੇ ਦਾ,
ਹਾਂ,
ਨਾ ਠੀਕ ਆ ਜੀ, ਵਧੀਆ।
ਢੇਰੀ ਦੇ ਵਿੱਚੋਂ ਕਾਲਜਾ ਕੱਢ ਲੈਂਦੇ ਅਗਲੇ ਦਾ।
ਕਿਹੜਾ ਪਿੰਡ ਆਪਣਾ ਵੀਰੇ?
ਸੌਂਦੇ ਵਾਲਾ ਹੀ ਸਮਾਣੇ ਕੋਲ।
ਇੱਕ ਸੋਹਣੀਆਂ ਕਹਿੰਦੇ ਸੀ ਪਹਿਲੇ ਕਿ ਦੂਜੇ?
ਆਹ ਪਹਿਲਾ ਸੂਗੀ ਵੀਰੇ, ਆ ਦੂਜਾ ਸੂਗੀ।
ਤਾਂ ਫੜ ਹੁਣ ਫਿਰ
ਬੋਲ।
ਤੈਨੂੰ ਪਤਾ ਲਾਤਾ ਦੀ ਮੈਂ 48 ਦੇ
45 ਲਾਇਆ ਤਾ।
47
2
47 ਲਾਤਾ।
47 ਲਾ ਦੇ, 2000 ਹਜ਼ਾਰ ਪਾਇਆ ਦੀ।
ਹਜ਼ਾਰ ਹੋਰ ਪਾ ਲੈ।
ਨਹੀਂ ਬਣਾ
ਹੋਰ ਫਿਰ ਕਿੱਥੇ ਦੇਣੇ ਹੁਣ? ਹੁਣ ਰੱਬੀ ਦਾ ਪਿਆ ਕਰਨਾ।
ਹੁਣ ਤਾਂ ਚਾਚਾ 5-400 ਰੁਪਏ ਦਾ ਹੀ ਫਰਕ ਪਊਗਾ, ਕਾਹਨੂੰ ਉਡੀਕੀ ਜਾਣਾ।
ਅੱਛਾ
ਹਾਂ ਹੁਣ ਤਾਂ ਜਮੇ ਐਂਡੀ ਕਹਤਾ ਬਾਈਆਂ ਨੂੰ।
ਆ ਫੜ ਫਿਰ ਲੈ ਹੁਣ ਬਾਈ ਕਰ ਨਵੇੜਦਾ ਯਾਰ, ਮੋੜਦੇ ਨਹੀਂ ਮੇਰੀ ਨਵੇੜਦਾ ਛੋਟਾ ਜਿਹਾ ਲਿਖਾਈ ਲੁਖੀ ਕਰਾ ਦੂ ਯਾਰ।
ਛੋਟ ਛੋਟ ਤਾਂ ਕਰਾ ਦੀ।
ਦੱਸ।
ਤੇ ਪੂਰੇ 50 ਦੇ ਬੱਕਰੇ ਹੋ ਗਏ ਯਾਰ, ਰੱਖ ਲੈ ਹੁਣ।
ਨਹੀਂ ਹੁੰਦੀਆਂ, ਨਹੀਂ ਹੁੰਦੀਆਂ ਜੀ, ਨਹੀਂ
ਹਜੇ ਵੀ ਨਹੀਂ ਹੁੰਦੀਆਂ ਹੈਗੀਆਂ, ਉਹ ਹਜੇ ਵੀ ਨਹੀਂ ਹੁੰਦੀਆਂ।
ਉਹ ਠੀਕ ਆ ਹੁਣ ਤਾਂ
ਨਹੀਂ ਹੁੰਦੀਆਂ। ਜੇ ਹੁੰਦੀ ਆਪਾਂ ਦੰਦੇ।
ਹੁਣ ਕਰੀ ਬੰਦ ਰਿੰਗ।
ਆਪਾਂ ਹੁਣ ਜਮੇ ਸਿਰੇ ਲਾ ਕੇ ਦੱਸਤਾ ਯਾਰ, ਜੇ ਹੁੰਦੀ ਫਰਕ ਆਪਾਂ ਕੱਢ ਦਿੰਦੇ।
ਹੁਣ ਤਾਂ ਫਿਰ ਯਾਰ ਇਹਨਾਂ ਫਿਰ ਯਾਰ ਹੁਣ ਮੈਂ ਮਾਰ ਨਹੀਂ ਸਕਦਾ ਯਾਰ।
ਸੌਦਾ
ਹੁਣ ਤੇਰਾ ਫੁੱਲ
ਯਾਰ ਆਪਾਂ
ਨੇੜੇ ਆ ਹੁਣ,
ਰੇਟ ਲਾ ਫੁੱਲ ਰੇਟ ਲਾਤਾ ਹੁਣ ਯਾਰ।
ਕਦੋਂ ਕਹਿੰਦੇ ਆ ਵੀ ਮਾਰ, ਆਪਾਂ ਤਾਂ ਕਹਿੰਦੇ ਆ ਜਿਉਂਦੇ ਰੱਖ। ਹਾਂ ਤੂੰ ਸਾਨੂੰ ਮਾਰ, ਇਹਨਾਂ ਨੂੰ ਜਿਉਂਦੇ ਰੱਖ, ਗੱਲ ਇਹ ਆ।
ਕਦੋਂ ਨਾ ਹੁਣ ਨੂੰ ਮਾਰਾਂ ਯਾਰ,
ਨਾ ਨਾ ਸਾਨੂੰ ਮਾਰ ਮਾਰ ਪੈ ਰਹੀ ਆ।
ਕਿੰਨੀ ਕੁ ਮਾਰ ਪੈ ਰਹੀ ਹੈ?
ਲੈ ਕਮਾਲ ਦੀ ਗੱਲ, 48,000 ਦੀਆਂ ਲਿਆਂਦੀਆਂ ਨੇ, ਉੱਤੇ ਖਰਚਾ ਵੀ ਇਹਨਾਂ ਦੇ ਯਾਰ।
ਖਰਚਾ ਇਹ ਬਾਕੀ ਵੀ ਜਾਊ ਹੁਣ
ਫਿਰ 48,000 ਦੀਆਂ ਪਹਿਲਾਂ ਜਾ ਕੇ ਉੱਥੋਂ ਮੰਡੀ ਤੋਂ ਲਿਆਇਆ।
ਗੁਰੂ, 50 ਲਾਤਾ ਹੁਣ।
ਵੀਰੇ ਮੇਰੀ ਤਾਂ ਸੁਣ ਗੱਲ, ਮੁੱਲਾਪੁਰ ਕਿੱਥੇ ਆ?
50 ਲਾਤਾ।
ਇਹ ਦੋ ਹੀ ਲੈ ਕੇ ਆਇਆ ਇੱਥੇ, 10 ਬੰਦੇ ਖੜੇ ਨੇ, ਪੁੱਛ ਲਾ।
ਉਹ ਫਿਰ ਹੁਣ ਕਿੰਨਾ ਫਰਕ ਰਹਿ ਗਿਆ?
ਹਾਂ ਫਰਕ ਮੈਂ ਵੀ ਹੁਣ ਸਿਰੇ ਲਾ ਕੇ ਦੱਸਤਾ ਤੈਨੂੰ।
ਫਰਕ ਥੋੜੀ ਆ ਯਾਰ।
ਪੂਰਾ ਕਾ ਯਾਰ, ਇੱਕ ਮਿੰਟ ਖੜ ਜਾ।
ਅੱਜ ਤੇ ਦੇ। ਹਾਂ
ਕਾਨੂੰ 50 ਤੇ ਨਾ ਪਤਾ ਹੁਣ
ਜੇ ਤੂੰ ਐ ਕਹਿੰਦਾ ਵੀ ਚਲੋ ਮੇਰੇ ਕੋਲੋਂ ਆਗਾ ਤੇ 1000 ਰੁਪਇਆ ਪੈ ਗਿਆ ਪੂਰਾ, ਤੈਨੂੰ 50 ਤੇਰੇ ਤੋਂ ਬੱਲੇ ਪਈ ਯਾਰ।
ਹਾਂ
ਬਸ ਠੀਕ ਆ, ਨਾ ਐਵੇਂ ਕਰੀ ਜਾਂਦੇ।
ਤਾਂ ਫੜਾ ਬਾਈ,
ਸੌਦਾ ਤੁਹਾਡਾ ਹੋਇਆ ਪਿਆ ਸੀ।
ਕੀ ਕਰਿਆ ਹੁਣ ਮੈਨੂੰ ਦੱਸ ਦੇ
ਇੱਕ ਤੇ 50 ਦੀਆਂ ਹੋ ਗਈਆਂ ਬਾਈ ਇਹ ਬੱਕਰੀਆਂ। ਇਹ
51,000 ਦੀਆਂ ਕਰਤੀਆਂ ਜੀ ਇਹਨਾਂ ਨੇ।
ਠੀਕ ਆ,
ਆਪਾਂ ਨੇ ਕੋਈ ਲੁੱਕੀ ਰੱਖੀ ਕੋਈ ਲਪੇੜੀ ਰੱਖੀ ਹੈਗੀ। ਉਹ ਖੜੇ ਬੱਕਰੀਆਂ।
ਨਹੀਂ ਵਧੀਆ।
ਬਾਈ, ਗੱਬਣ ਦੀ ਗਾਰੰਟੀ ਹੋਵੇ
ਵੀਰੇ ਗਰੰਟੀ ਆ ਯਾਰ, ਉਹ ਤਾਂ ਨਰਾਲੀਆਂ ਦੇਖ ਰਹੀਆਂ 10 ਬੰਦਿਆਂ ਨੂੰ।
ਹਾਂ ਦੇਖੋ ਉਰੇ ਲਿਆ ਬੱਕਰੇ ਫੜ ਕੇ ਓਏ।
ਕੱਲ ਨੂੰ ਬੱਚੇ ਝਾੜ ਜੇ ਬਾਅਦ ਚ ਤੂੰ ਮੇਰੇ ਤੋਂ ਗਰੰਟੀਆਂ
ਆ ਫੜੀ।
ਹਾਂ ਬਾਈ, ਜੇ ਕੋਈ ਬੱਚਾ ਛੱਡ ਕੇ
ਮੰਗੇਗਾ, ਕੋਈ ਗਰੰਟੀ ਨਹੀਂ।
ਹਾਂ, ਹੁਣ ਤੂੰ 10 ਨੂੰ
ਤੇਰੀ ਹੈ
ਹਾਂ ਹੁਣ ਤੂੰ ਇੱਥੇ
ਦਿਖਾ ਸਕਦਾ ਬੱਕਰੀਆਂ ਅੱਜ ਗੱਭਣਾ
ਅੱਜ
10 ਬੰਦਿਆਂ ਨੂੰ ਦਿਖਾ ਦੇ, ਬੱਕਰੀ ਫੰਡਰੋਈ ਹਜੇ ਵੀ ਆਪਣੀ ਆ।
ਗਰੰਟਾ ਦੇਖਾ ਆ
ਬਸ
ਇੱਥੇ ਢੀਂਗ ਤੋਂ ਢੀਂਗ ਪਾਲੀ ਖੜਾ ਲਣਦਰਾ,
ਲਾਭ ਚ ਗੁਰੂ
ਬਈ, ਸਾਰਿਆਂ ਨੂੰ ਇਹ ਦਿੰਦੀਆਂ ਨੇ।
ਸਾਰਿਆਂ ਨੂੰ ਦਿੰਦੀਆਂ ਨੇ ਬੱਕਰੀਆਂ।
ਬੱਕਰਾ ਦੇਖਿਆ
ਇਹ ਗੱਬਣ ਨੇ ਬੱਕਰੀਆਂ ਗੱਬਣ।
ਹਾਂ ਢਲੀਆਂ ਪਈਆਂ ਨੇ
ਲੈਬ ਚੱਲੀ ਜਾਂਦਾ ਹੈਗਾ।
ਕੱਲ ਨੂੰ ਤੇਰੇ ਕਰਮਾਂ ਦਾ ਜੋ ਮਰਜ਼ੀ ਹੈ ਜੀ।
ਚਲੋ ਇਹਨਾਂ ਯਾਰ ਬੰਦੇ ਮਰ ਜਾਂਦੇ ਨੇ ਯਾਰ।
ਹਾਂ, ਜੇ ਬੱਚੇ ਝਾੜ ਜਾਣ ਫੇਰ ਤੂੰ ਕਹੇ ਵੀ ਖਾਲੀ ਆ ਉਹ
ਹਾਂ
ਵੀਰੇ ਯਾਰ, ਸਾਹ ਭਰੀਆਂ ਖੱਲਾਂ ਨੇ। ਆਪਾਂ ਤਾਂ ਕਹਿੰਦੇ ਆ ਵੀ ਅਗਲਾ ਫੁੱਲ ਕਾਮਯਾਬ ਹੋਵੇ, ਮਾਲ ਲੈ ਜਾਂਦਾ ਹਨਾ, ਪੈਸੇ ਲਾਉਂਦਾ ਹੈ।
ਬੱਕਰਾ ਠੀਕ ਨੇ ਜਾਂ ਜੇ ਤੂੰ ਜੇ ਵਾਧਾ ਕਰਨੀ ਆ ਤੂੰ ਗਾਹਾਂ ਨੂੰ ਵੀ ਜਾਲੀ ਜਾਵੇਂਗਾ
ਬਿਲਕੁਲ ਜੀ।
ਸੌਦਾ ਮਾੜਾ ਨਹੀਂ ਵੀਰੇ, ਤੂੰ ਇਹਦਾ ਬਾੜੇ 'ਚ ਖੜੀਆਂ ਮੜੀ ਇੱਧਰ ਨੂੰ ਕੱਢ ਦੇ ਕੇ ਮੈਂ
ਯਾਨੀ ਯਾਰ ਖਾਲੀ ਨਾ ਹੋਣ ਬਸ।
ਨਾ ਖਾਲੀ ਨਹੀਂ ਹੈਗੀਆਂ ਬੱਕਰੀਆਂ, ਗਰੰਟੀ ਆ।
ਉਹ ਯਾਰ ਹੱਦ ਵਾਲੀ ਗੱਲ
ਜ਼ਿਆਦਾ ਲੈਬ ਚੱਲੀ ਜਾਂਦਾ, ਆਪਾਂ ਲੈਬ ਕੱਢਾਂ ਯਾਰ। ਤਾਂ ਗੂਗਲ 'ਚ ਪਾਉਂਦੇ ਪੈਸੇ ਕਿ ਨਗਦ ਨੇ ਆ
ਉਸ ਨਾਲ ਤਾਂ ਨੇ ਕੋਈ ਗੂਗਲ ਪਾਉਂਦੇ ਆ।
ਪਵਾ ਲਾ ਬਾਈ।
ਕੋਈ ਨਹੀਂ ਪਾ।
ਸਾਈ ਵਾਲਾ ਦੇ 20,000 ਕਰ ਦਿੱਤਾ।
ਦੋ 51 ਕਹਿੰਦਾ
ਨਹੀਂ। ਠੀਕ ਆ,
ਹਾਂ, ਦੋ ਡੱਬੀਆਂ ਜੀ, ਇੱਕ ਇੱਧਰ ਖੜੀ, ਇੱਕ ਉਹ ਖੜੀ ਆ।
ਹੁਣ ਆ ਕਾਲੀ ਵੀ ਦੇਖ ਲੈ, ਮੰਨਦਾ ਤੇਰਾ ਪੱਠ ਚੰਗੀ ਆ।
ਇੱਕ ਚਿੱਟੀ ਜਿਹੀ,
ਲੈ
ਤੇ ਮੈਂ ਬੱਚਾ
ਇੱਕ ਆਹ ਲੋਹੀ।
ਨਾ ਗੱਬਾ ਨਾ, ਬੱਚਾ ਕਿਉਂ, ਬੱਚਾ ਦੇ ਦੇ ਮਗਰ।
ਚੱਲ ਬਲਾਈ ਆਈ ਦੀ ਪੇਮੈਂਟ ਕਰਕੇ ਦੇ ਦੇ ਮਗਰੋਂ
ਇਹਦਾ ਕੀ ਮੰਗਦਾ?
ਤੇ ਫਿਰ ਵਿੱਚੀ ਨਿਬੇੜ ਲੈਗਾ ਵੀ।
ਹਿਸਾਬ ਜਿਹਾ ਮੰਗੀ ਪੈਸੇ ਆਉਣੇ ਦੇ ਵੀ।
32,000 ਰੁਪਏ ਮੰਗਦੇ ਆ।
ਇਹ ਕਿੰਨਾ ਚਿਰ ਦੀ ਮੱਗਣਾ ਗੱਬਣਾ?
ਇਹ ਮੱਗਣਾ ਜੀ
ਇਹ ਵੀ ਤਿੰਨ ਤਿੰਨ
ਗੱਬਣਾ ਗੱਬਣਾ
3 ਮਹੀਨੇ ਦੇ ਕਰੀਬ।
ਹੈ। ਹਾਂ, ਇੰਨੀ ਕੇ
3 ਮਹੀਨੇ ਦੀ।
3
ਇੰਨੀ ਕੇ ਆ।
ਹਰੇ ਡੋਕੇ ਜਿਹੇ ਦਿੰਦੀ ਆ ਮੜੇ ਮੜੇ।
ਇਹ ਗੱਬਣ ਤਾਂ ਦਿੰਦੀ ਆ।
ਤਿੰਨ ਕੁ ਤਾਂ ਹੈਗੀ। ਇੱਥੇ ਤਾਂ ਰਹਿਣੇ ਲੈਣੇ ਆ 5-4000 ਫਾਰਮ 'ਚ ਪੱਠੇ ਖੜੇ ਰਹਿਣਗੀਆਂ।
ਨਾਲੇ ਇੱਕ ਫਾਰਮ ਦੀ ਬੱਕਰੀ ਲੜਦੀ ਨਹੀਂ, ਭਿੜਦੀ ਨਹੀਂ ਜੀ।
ਜੀ ਲੱਗਿਆ ਰਹੂ ਸਾਰੀ ਇਹਦਾ।
ਨਵੀਆਂ ਨਵੀਆਂ ਬੱਕਰੀਆਂ ਲੈ ਜਾਵਾਂ ਨਾ, ਉਹ ਉੱਥੋਂ ਮਾਰਦੀ ਆ ਭੱਜ ਕੇ ਢੋਡੋ ਤੇ ਬੱਚੇ ਸਿੱਟਣ ਅੱਗੇ ਕਰ ਦਿੰਦੀ ਆ।
ਉਹਦਾ ਭਾਵੇਂ ਇਹ ਨਹੀਂ ਪਤਾ,
ਹਾਂ ਹਾਂ, ਮਾਰਦੀ
ਹਾਂ
ਇਹ ਨਹੀਂ ਪਤਾ ਮਾਂ ਬੱਕਰੀ ਨੂੰ ਮਾਰ ਦੇ।
ਚੱਲ
ਹਾਂ, ਆਹ ਬੱਚੇ ਵਾਲੀ ਦੇਖ ਲਓ, ਬੱਚਾ ਮਾਰ ਬਹੁਤ ਤਕੜਾ। ਲੈ ਬੱਕਰਾ ਨਾਲੇ ਪਾਲ ਲੇਗਾ ਚੰਗਾ ਆ ਬੱਕਰਾ ਵੀ, ਮੈਂ ਉਹਨਾਂ ਦੀ ਤਕੜਾ।
ਅਗਲਾ ਕਿੱਡਾ ਮੇਮਣਾ ਨਾਲ ਆ ਗਿਆ ਕਾ ਆਓ ਖੜਾ ਬੱਚਾ ਨਾਲ
ਲੈ
ਆ ਖੜਾ ਕਾਲਾ,
ਕਰਦੇ ਬੱਚਾ ਵੀਰਾਂ ਵੀ
ਲੈ ਦੇਖ ਦੇਖ ਚਾਚਾ ਓਏ,
ਕੋਈ ਨੀ ਖੜਾ ਰਹਿਣ ਦੇ।
ਠੀਕ ਆ, ਠੀਕ ਆ, ਬੱਕਰੀ ਠੀਕ ਆ।
ਬੱਚਾ ਤਕੜਾ ਹੀ।
ਠੀਕ ਆ। ਬੱਚਾ ਵੀ ਦੇਖ ਨਾਲੇ,
ਵਧੀਆ
ਬੱਚਾ ਵੀ ਦੇਖ,
ਇਹੀ ਬੱਚੇ
ਬੱਚਾ ਦੇ।
ਹਾਂਜੀ, ਗਰਮੀ ਆ ਯਾਰ ਅੱਜ ਨਾ।
ਉਹ ਪੈਰਾਂ ਦੇ ਮਾੜਾ ਪਿੱਛੇ ਭਾਹਾਂ ਸੁੱਕ ਜੂ।
ਹੂੰ।
ਉਹਦਾ ਸਾਲਾ ਵਾਧੇ ਲੱਗ ਗਈ। ਬੱਕਰੀਆਂ ਕਿੰਨੀਆਂ ਨੇ ਯਾਰ,
ਹੁਣ ਆਉਂਦਾ ਹੋਇਆ ਤਾਂ ਕਹਿੰਦਾ ਸੀ ਠੰਡ ਵਾਲੀ
ਉਹ ਦੇਖਣੀ ਆ ਗੱਭਣ ਇਹਨਾਂ ਦੇ ਵਿੱਚ ਰਲਦੀ ਆ, ਵੱਡੀ ਬੱਕਰੀ ਆ, ਫੜੀ ਵੀਰੇ ਉਹਨਾਂ ਨੂੰ।
ਹਨਾ?
ਲੈ
ਹਾਂ, ਉਹਦੇ ਨਾਲ ਰੋਜ਼ੇ ਡੱਬੀਆਂ ਦੇ।
ਡੱਬੀਆਂ ਦੇ ਨਾਲ
ਆ। ਪਹਿਲਾਂ ਹੀ ਬੱਕਰੀਆਂ ਲੈ ਕੇ ਗਿਆ ਬਾਈ।
ਉਹਦਾ ਪਹਿਲੀ ਵਾਰ ਵਿਚਾਰੇ ਫਾਰਮ ਚਲਾਉਂਦੇ ਨੇ ਯਾਰ।
ਅੱਛਾ।
ਦੇ ਦੰਦਾ ਚਾਚਾ।
ਠੀਕ ਵੀ ਫੜ ਲਾ ਬਈ,
ਆ ਫੜ 20,000,
ਲੋ।
ਦੂਜੇ ਉਹਦੇ ਵਿੱਚ ਪਵਾ ਲਾ ਮੋਬਾਈਲ।
ਬਾਕੀ ਉਹ ਦੇ ਕਰਾਂ ਛੋਟ ਕਰਦੇ ਉਹਨਾਂ ਦੇ।
ਬਾਕੀ ਮੋਬਾਈਲੋਂ ਮੈਂ ਪਾ।